ਕਰ ਲਓ, ਕਰ ਲਓ ਬਾਈ, ਅੱਗੇ ਕਰ ਲਓ ਗੱਡੀਆਂ। ਆ ਜਾ, ਆ ਜਾ ਬਾਈ, ਠੀਕ ਠਾਕ ਆ। ਕਰ ਲਓ, ਕਰ ਲਓ ਅੱਗੇ।
ਭਾਵੇਂ ਮੈਂ ਨਾ ਸਾਰੇ ਪਿੰਡ 'ਚ ਦੱਸ ਕੇ ਆਵਾਂ, ਫਿਰ ਵੀ ਨਹੀਂ ਤੁਰੇ ਲੋਕ।
ਅੱਜ ਸਵੇਰੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਪਿੰਡ ਗੁਰੂਸਰ ਸੈਣੇ ਵਾਲਾ, ਜੋ ਕਿ ਥਾਣਾ ਸੰਗਤ ਦੇ ਅਧੀਨ ਪੈਂਦਾ ਹੈ, ਉਹਦੇ ਵਿੱਚ ਇੱਕ ਨਿੱਜੀ ਬੱਸ ਤੇ ਇੱਕ ਆਇਲ ਟੈਂਕਰ ਦੀ ਸੰਘਣੀ ਧੁੰਦ ਕਾਰਨ ਐਕਸੀਡੈਂਟ ਹੋਇਆ ਹੈ, ਜਿਹਦੇ ਵਿੱਚ ਜਿਹੜੇ ਬੱਸ ਦੇ ਵਿੱਚ ਪੈਸੇਂਜਰ ਸੀਗੇ ਉਹਨਾਂ ਦੇ ਸੱਟਾਂ ਲੱਗੀਆਂ। ਸਾਰੇ ਪੈਸੇਂਜਰਸ ਨੂੰ ਏਮਸ ਹਸਪੀਟਲ ਤੇ ਸਿਵਲ ਹਸਪੀਟਲ ਬਠਿੰਡਾ ਦਾਖਲ ਕਰਾਇਆ ਗਿਆ ਹੈ ਤੇ ਜੇਰੇ ਇਲਾਜ ਨੇ।